ਵੋਟਾਂ ਪਾਉਣੀਆਂ ਪੁੱਤ ਜੀ?
ਅੰਮ੍ਰਿਤਪਾਲ ਜਿੰਦਾਬਾਦ।
ਤੇ ਕਾਹਤੋਂ ਪਾਉਣੀਆਂ ਅੰਮ੍ਰਿਤਪਾਲ ਨੂੰ ਵੋਟਾਂ?
ਉਹਨੇ ਨਸ਼ਾ ਛੁਡਾਇਆ ਪਿੰਡ 'ਚ।
ਅੱਛਾ, ਤੇ ਇਹ ਨਸ਼ੇ ਤੋਂ ਤੁਸੀਂ ਵੀ ਦੁਖੀ ਹੋਏ ਆ?
ਹਾਂ।
ਕੀ ਤੁਹਾਡਾ ਕੌਣ ਖਾਂਦਾ ਨਸ਼ਾ?
ਸਾਡੇ ਡੈਡੀ।
ਅੱਛਾ, ਤੇ ਇਹਨਾਂ ਨੂੰ ਨਸ਼ਾ ਛਡਾਈ ਜਾਣਾ ਹੁਣ।
ਹਾਂ।
ਲਓ ਜੀ, ਆ ਬੱਚਿਆਂ ਨੇ ਵੇਖ ਲਓ ਆਸਤਾ ਜੋ। ਲਾਓ ਕੁੰਡਾ ਡੰਡਾ, ਨਾਲੇ ਚਾਹ ਪੀ ਲਓ। ਅੱਜ ਗਰਮੀ ਬਾਹਲੀ ਜ਼ਿਆਦੀ ਆ ਯਾਰ।
ਅੱਛਾ, ਪਰਨਾ ਇੱਦਾਂ ਵੀ ਤਾਂ ਚੱਕ ਲਈਦਾ।
ਤੇ ਚੁੱਕੀ ਆ। ਚੱਲ ਜੋਬਣਾ, ਲਾ ਕੁੰਡਾ ਡੰਡਾ। ਅੱਜ ਅਸੀਂ ਹੁਣ ਪੰਜ ਸੌ ਪਝੱਤਰ ਨੂੰ ਅਰਜਨ ਵਾਲੇ ਟਾਇਰ ਪਵਾ ਦੇ ਆ ਤੇ ਅੱਗੇ ਥੋੜਾ ਜਿਹਾ ਗਾਰਡ ਦੇ ਉਹਨੇ ਨੀਵਾਂ। ਅੱਗੇ ਇਹਨੂੰ ਸੋਲਾਂ ਪੰਜਾਹ ਛੇ ਪੰਜਾਹ ਸੋਲਾਂ ਦੇ, ਹੁਣ ਸੱਤ ਪੰਜਾਹ ਸੋਲਾਂ ਦੇ ਪਵਾ ਦੇ ਨਵੇਂ। ਥੋੜਾ ਜਿਹਾ ਗਾਰਡ ਉੱਚਾ ਹੋ ਗਿਆ।
ਉਹ ਸਾਲਿਆ।
ਸੱਤਿਆ ਯਾਰ, ਜਾ ਯਾਰ, ਕੀ ਹੋਇਆ ਬੈ?
ਇਹਦਾ ਮੇਦਾ ਤੇ ਬਾਹਲਾ ਹੀ ਮਾੜਾ।
ਮੇਰੇ ਤੇ ਪੱਲੇ ਹੀ ਕੋਈ ਨਹੀਂ ਹੈਗਾ, ਭੜੂ ਭੜੂ ਹੀ ਕਰੀ ਜਾਂਦੇ।
ਰੋਟੀ ਖਾਂਦਾ ਨਹੀਂ ਬਾਤੋਂ ਦੀ।
ਏਦਾਂ ਨਹੀਂ ਰੋਟੀ ਖਾਧੀ ਹੈ ਨਾ, ਵਜਨ ਦਾ ਹੀ ਕਿਰਨ ਘੰਟਾ ਹੋ ਗਿਆ ਸਾਨੂੰ ਤੁਰਿਆ।
ਏਦਾਂ ਨਹੀਂ।
ਅਰਜਨ ਨੇ ਦੇਣਾ ਮੇਦਾ ਜ਼ਿਆਦਾ ਖਰਾਬ ਕੀਤਾ ਪਿਆ ਦੋਵੇਂ।
ਚੁੱਪ ਕਰ ਜਾ ਯਾਰ।
ਕਿਹੜਾ ਚਾਚਾ ਪਾਣੀ
ਬੁਖਾਰ ਨਹੀਂ ਲੈਣਾ।
ਜਵਨਾ ਪਾਣੀ ਪਾਈ।
ਗਰਮੀ ਖਾ ਗਿਆ, ਗਰਮੀ ਖਾ ਗਿਆ।
ਕੌਣ? ਹੂੰ।
ਇੱਧਰ ਮੇਰੀ ਬਣਾ ਕਹਿੰਦਾ।
ਇਹ ਕਿਹੜੇ ਹਿਸਾਬ ਦੀ ਵੀਡੀਓ ਬਣਦੀ ਆ?
ਲਾ।
ਫੰਕਸ਼ਨ ਹੁੰਦੀ ਹੈ, ਫੰਕਸ਼ਨ ਵਾਦੀ।
ਇਹੋ ਇਹਨੇ ਰਿਪੋਰਟ ਕਰਨੀ ਤੁਹਾਨੂੰ ਫੰਕਸ਼ਨ ਆ।
ਜਿਹੇ ਡਾਕਟਰ ਹੋਣ ਦੇ ਲੈ ਕੇ ਤੁਹਾਨੂੰ ਫੰਕਸ਼ਨ ਹੋਈ ਇਹ, ਉਹਦੀ ਫੰਕਸ਼ਨ ਵਾਧੀ ਹੈ।
ਇਹਨੇ ਕਹਿਣਾ ਫੰਕਸ਼ਨ, ਉਹਨੇ ਕਹਿਣਾ ਕਿਤੇ ਜਾ ਇੰਗਲਿਸ਼ ਮਾਰਨਾ ਪੈਂਦਾ, ਪਰ ਉਹ ਗੱਲ ਨਹੀਂ।
ਮੈਂ ਫੰਕਸ਼ਨ ਜਾਣਾ, ਉਹਨਾਂ ਆਣਾ ਵੀ ਇਹ ਹੋਈ ਇਨਫੈਕਸ਼ਨ ਤੇ ਆਂਦਾ ਮੈਂ ਫੰਕਸ਼ਨ ਜਾਣਾ, ਇਹ ਕੀ ਹਿਸਾਬ ਕਿਤਾਬ ਆ?
ਹੋ ਗਈ ਮੁੜ ਕੇ ਉਹਦੇ ਗਿਆ ਉਹਦੇ।
ਨਹੀਂ ਸਰਦਾਰ ਜੀ, ਮੈਨੂੰ ਏਡਸੈਟ ਹੋ ਗਈ ਹੈ। ਉਹ ਵੀ ਵੇਲਾ ਕਮਲੇ ਕੰਮ ਹੁੰਦੇ ਸੀ। ਰਿਪੋਰਟ ਕਿਸੇ ਦੀ ਮੈਨੂੰ ਜ਼ਿਆਦਾ ਕੁਲਦੀਪ ਨਾਲ ਵੀ ਇਹੋ ਚਾਂਸ ਚੱਲ ਗਿਆ।
ਹਵਾ ਸੀਰ ਦਾ।
ਰਿਪੋਰਟ ਕਿਸੇ ਦੀ ਦੇਤੀ ਉਹਨੂੰ, ਉਹ ਉਹ ਧੱਕੇ ਨਾਲ ਬੋਤਲ ਲਵਾਈ ਜਾਂਦਾ।
ਟੀਵੀ ਵੀ ਆ, ਮੈਨੂੰ ਦੂਜਾ ਵੀ ਆ, ਟਾਈਫਾਇਡ ਵੀ ਆ, ਬਿਮਾਰੀਆਂ ਬੜੀਆਂ ਕੱਢਤੀਆਂ ਉਹਨੇ।
ਟੀਬੀ ਹੋ ਗਈ ਆ। ਇੱਕ ਬੰਦਾ ਮਾੜਾ ਤੇ ਡਾਕਟਰ ਮਾੜਾ ਟੱਕਰ ਪੈਂਦਾ। ਨਹੀਂ ਤੇ ਬੰਦੇ ਕਈ ਡਾਕਟਰ ਇਹੋ ਜਿਹੇ ਆ, ਉਹ ਆਂਦੇ ਵੀ ਇਹਨੂੰ ਬਿਮਾਰੀ ਨਹੀਂ ਦੱਸਣੀ, ਇਹਨੇ ਬਿਮਾਰ ਹੋਈ ਨਾ।
ਖਿੱਚ ਕਰਾ।
ਉਹਨੇ ਉਹ ਕਰਕੇ ਉਹਨੂੰ ਪੰਜ ਸੱਤ ਬਿਮਾਰੀਆਂ ਦੱਸਤੀਆਂ ਨੇ।
ਬਾਪੂ ਨੂੰ ਨਹੀਂ ਆਂਦਾ ਮੇਜਰ ਸੁਣ ਉਹਦੇ ਸ਼ਹਿਰ ਪਤਾ ਨੀ ਕਿਹੜੇ ਡਾਕਟਰ ਕੋਲ ਗਿਆ ਤੇ ਉਹਨੂੰ ਆਂਦਾ ਵੀ ਇੱਥੇ ਸਰੀਰ ਨਹੀਂ ਸੈੱਟ ਜਾਂਦਾ ਤੁਹਾਡਾ। ਆਂਦਾ ਤੈਨੂੰ ਇਹ ਕਮਜ਼ੋਰੀ ਆ। ਮੈਂ ਫੜ ਕੇ ਬੂਦਾ ਨਾ ਤੂੰ ਹੀ ਫਿਰ ਨਾ ਕਮਜ਼ੋਰੀ ਕਾਹਦੀ ਓਏ, ਹੈਂ? ਕਾਹਦੀ ਕਮਜ਼ੋਰੀ ਮੈਨੂੰ ਹੈਂ? ਉਸ ਤਰ੍ਹਾਂ ਗਿਆ ਵੀ ਤੇ ਗੱਲ ਵੀ ਵੀ ਉਤਰਾ ਵੀ ਢਿੱਲ ਮਾਠ, ਕਾਹਦੀ ਕਮਜ਼ੋਰੀ? ਆਂਦਾ ਮੈਨੂੰ ਖਾਣ ਪੀਣ ਦੀ ਤੰਗੀ।
ਘੇਰੇ ਗਏ ਟਰੈਕਟਰ ਨਹੀਂ ਬਣਾ।
ਗੱਲ ਏਦਾਂ ਹੀ ਆ।
ਕਮਜ਼ੋਰੀ ਆਂਦਾ, ਕਮਜ਼ੋਰੀ ਕਿ ਲੈਣਾ ਹੀ ਆਂਦਾ ਇੱਥੇ।
ਆਪ ਘਰੇ ਲੰਮਾ ਪਿਆ ਤੇ ਆਦੀ ਘਰ ਦੀ ਆਂਦੀ ਛੱਡ ਆਇਆ।
ਉਹ ਵਧੀਆ
ਕੌਣ?
ਨਾ ਉਹ ਸਿਆ ਸੁਆ ਕਰਾਉਂਦਾ ਚਾਰ ਦਿਨ ਇੱਥੇ ਤੇ।
ਸਾਲਿਆ ਤਾਈਓ ਤੇ ਛੱਡ ਗਿਆ, ਉਹ ਲੈ ਚੱਲੀ, ਉਹਦੇ ਬੋਤਲਾਂ ਲਵਾ ਗਿਆ, ਉਹਦੀ ਕਮਜ਼ੋਰੀ ਪੂਰੀ ਕਰਦਾ ਤੇਰੇ। ਉਹ ਜੋ ਜਿਸ ਤਰ੍ਹਾਂ
ਜਾਵੇ ਉਹ ਰੁਲਦੇ ਫਿਰਦੇ ਆ, ਕੱਲ ਵਿਆਹ ਹੋਏ ਆ।
ਵਿਆਹ ਨਹੀਂ ਹੋਇਆ ਜਿਸ ਤਰ੍ਹਾਂ
ਤੈਨੂੰ ਵੀਡੀਓ ਤੇ ਸੁਣਾਈ ਅੱਗੇ ਹੈਂ, ਕਹਿੰਦੀ ਮੈਨੂੰ ਇਹੋ ਜਿਹਾ ਚਾਹੀਦਾ ਜਿਹੜਾ
ਬੰਦੇ ਬੰਦੇ ਵੇਖਿਆ ਕਿਤਨਾ ਬੁੱਧੀਆਂ ਲੈਣ ਡੇ ਇੱਕ ਦੂਜੇ।
ਕਹਿੰਦਾ ਬੰਦਿਆਂ ਦੇ ਤਾਂ ਪੱਲੇ ਕੋਈ ਨਹੀਂ, ਬੰਦੇ ਤੇ ਪੁੰਡ।
ਓਏ ਵੀਡੀਓ ਬਣ ਡਈ, ਤੂੰ ਉਹ ਗਾਲੀ ਯਾਰ ਪਿੱਛੇ
ਨਹੀਂ ਮਿੱਠੂ
ਕੋਈ ਯਾਰ ਜੋਬਣਾ ਸ਼ਪੀਲ ਵਰਤਾ ਦੇ ਤੈਨੂੰ।
ਪਾ ਦੇ ਗਲਾਸ, ਗਰਮੀ ਜਾ।
ਨਹੀਂ ਸ਼ਬੀਲ ਓਏ ਜੋਬਣਾ।
ਆ ਵੇਲਾ, ਇਹਨੂੰ ਕਿਹਾ ਇਹਨੂੰ ਤੂੰ ਹੁਣ ਵੇਖ ਸਪੀਡ ਤੇ।
ਨਹੀਂ ਰੋਟੀਆਂ ਕੋਲੇ ਬੈਠਾ ਵੇ ਕਦੀ ਕੀ ਹੋਇਆ?
ਕੀ ਕਹੀ ਜਾਂਦਾ ਛਿੰਦਿਆ, ਕੌਣ ਮਾਰੀ ਜਾਂਦਾ ਯਾਰ।
ਸ਼ੂਗਰ ਤੈਨੂੰ ਅੱਗੇ। ਹਾਂ।
ਰੌਲਾ ਕਾਹਦਾ?
ਅੱਜ ਰੋਟੀ ਫੜਾ ਦੇ, ਹੋਰ ਰੋਟੀ ਮੰਗਦਾ ਹੁੰਦਾ।
ਜੋਬਣਾ ਪੁੱਤ ਮੈਨੂੰ ਤੇ ਆ ਫੜੀ ਮਿੱਠੂ ਭਰਾਈ ਗਲਾਸ ਕੋਈ।
ਰੋਟੀ ਫੜਾ ਬੱਬਾ ਨੂੰ।
ਕਹਿੰਦਾ ਚਾਰ ਗਲਾਸ ਚੰਗੇ ਆ ਬਸ ਹੁਣ। ਕੌਣ ਕਹਿੰਦਾ? ਉਹ ਵੇ ਸਾਜਨ ਕਹਿੰਦਾ। ਉਹ ਉਹਦਾ ਦਿਮਾਗ ਖਰਾਬ, ਪੁੱਛ ਉਹਨੂੰ ਕਸਾਲ ਚਾਰ ਗਲਾਸ ਪੀਤੇ।
ਤੇਰਾ ਪੰਜਵਾਂ ਗਲਾਸ ਹੁਣ।
ਚੱਲ ਬਸ ਕਰ।
ਮੈਂ ਤਾਂ ਪੀਤੀ ਨਹੀਂ ਯਾਰ।
ਜਿਹੜੀ ਮੁਫਤ ਦੀ ਸ਼ਿਕਾਇਤ ਆ ਨਾ, ਆ ਜਿਹੜੀ ਆ ਜਿਹੜੀ ਮੁਫਤ ਦੀ ਸ਼ਿਕਾਇਤ ਆ ਨਾ, ਇੱਧਰ ਵੇਖੋ ਆਹ ਹਾਲਤ ਕਰਦੀ ਬੰਦਿਆਂ ਦੀ। ਇੱਧਰ ਵੇਖ ਲਓ, ਇਸ ਤਰ੍ਹਾਂ ਹਾਲਤ ਹੁੰਦੀ ਜੇ ਮੇਰੇ ਵੀਰ। ਇਹ ਜਿਹੜੀਆਂ ਛਪੀਲਾ ਛਪੀਲਾ ਵਾਲੇ ਧਿਆਨ ਦਿਖਾ ਦੇ ਕੇ ਦੇਣ ਆ, ਵੇਖ ਲਓ ਛਪੀਲ ਪੀਤੀ ਅੱਜ ਬੰਦੇ ਨੇ।
ਚਾਰ ਕਰੋੜ ਦਾ
ਕਤੀਰਾ ਗੂੰਦ ਪਾਈ।
ਦੋ ਮਹੀਨੇ ਲਗਾਤਾਰ ਪਾਣੀ ਚੱਲਣਾ।
ਲੋ ਜੀ ਵੀਰ, ਪੀ ਕੇ ਆਪਾਂ ਛਪੀਲਾ ਛਪੂਲਾ ਚਾਹ ਚੂ ਛਕ ਕੇ ਬਹਿ ਗਏ ਫਿਰ ਘੋੜਿਆਂ ਦੇ। ਹੁਣ ਹੋ ਗਿਆ ਟਾਈਮ ਸਾਢੇ ਤਿੰਨ, ਦੁਪਹਿਰੇ ਵੀ ਬਹੁਤ ਜ਼ਿਆਦਾ ਗਰਮੀ ਤੇ ਹੁਣ ਦੂਜਾ ਮਾਰਾ ਲੋ ਬਹੁਤ ਆ, ਪੰਤਾਲੀ ਡਿਗਰੀ ਟੈਂਪਰੇਚਰ ਆ ਇਸ ਟਾਈਮ ਫੋਨ ਦੇ ਉੱਤੇ। ਇਹ ਤੇ ਆਪਾਂ ਨੂੰ ਘੋੜੇ ਵਾਹੁਣੇ ਪੈਣੇ ਜੱਟਾਂ ਜ਼ਿਮੀਂਦਾਰਾਂ ਨੂੰ, ਇਸ ਤੋਂ ਬਿਨਾਂ ਕੋਈ ਗਰਮੀ ਕੋਈ ਨਹੀਂ ਗੁਜ਼ਾਰਾ। ਫਿਰ ਲੋਕ ਜਿੰਨਾ ਮਰਜ਼ੀ ਰੌਲਾ ਪਾਈ ਜਾਣ, ਆਪਾਂ ਨੂੰ ਜ਼ਿਮੀਂਦਾਰਾਂ ਨੂੰ ਤੇ ਇਹ ਕੰਮ ਕਰਨਾ ਹੀ ਪੈਣਾ। ਜਿੰਨੇ ਸਿਆਲ ਚ ਨਜ਼ਾਰੇ ਲੈਣਾ, ਪੀਰੀਆਂ ਖਾਧੀਆਂ ਤੇ ਵਿਹਲੇ ਆਨੰਦ ਲੈ। ਹੁਣ ਆ ਗਿਆ ਝੋਨਾ, ਕਰਾ ਦੂੰ ਸਾਰਿਆਂ ਦੀਆਂ ਤਸੱਲੀਆਂ ਫੇਰ। ਹੁਣ ਏਦਾਂ ਮੇਰੇ ਵੀਰ ਸਾਹਿਬ ਇਹਨਾਂ ਮੂੰਹ ਬੰਨ ਲਓ ਤੇ ਮੂੰਹ ਤੇ ਮਾੜਾ ਮਾੜਾ ਗਿੱਲਾ ਕਰ ਲਓ ਤੇ ਕੋਈ ਗਰਮੀ ਨਹੀਂ ਤੇ ਆਦਾ ਦੇ ਕੇ ਧੁੱਸ ਤੇ ਤੁਰਿਆ। ਹੁਣ ਵੇਖੀਏ ਜਿਹੜੀਆਂ ਖਾਧੀਆਂ ਸਿਆਲ ਚ ਪੰਜੀਰੀਆਂ ਨਿਕਲਦੀ।
ਆਹ ਜਿਹੜੀ ਮੋਟਰ ਸੀ ਹੜ੍ਹ ਦੇ ਨਾਲ ਨਾ ਚਾਰੇ ਖੱਤੇ ਪਿਛਲੀ ਵਾਰ ਵਧੀਆ ਸੀ ਤੇ ਖਰਾਬ ਹੋ ਗਈ ਸੀ, ਰੇਤ ਬਹੁਤ ਪੈ ਗਈ। ਇੱਕ ਇੱਕ ਦਿਨ ਦੇ ਵਿੱਚ ਇਹ ਖੱਤਾ ਤਿਆਰ ਕੀਤਾ, ਅੱਜ ਇੰਜਣ ਉਂਜਣ ਰੈਡੀ ਕਰਤੇ ਸਾਰਾ ਕੁਝ। ਇਹ ਬਾਈ ਦੀ ਨਿੰਦਰਪਾਲ ਵਾਲੀ ਮੋਟਰ। ਹੁਣ ਨਾਲ ਹੀ ਮੈਂ ਕਿਹਾ ਵੀ ਵੀਰ ਪਈਆਂ ਪਈਆਂ ਬੰਦ ਹੋ, ਲੰਘਣ ਲੰਘਣ ਨੂੰ ਮੁੜ ਕੇ ਬਹੁਤ ਤਕਲੀਫ ਆਉਂਦੀ ਆ। ਨਾਲ ਦੂਜਾ ਪਲਾਟ ਵੀ ਅੱਜ, ਦੋ ਪਲਾਟ ਇੱਧਰ, ਇਹ ਸੱਤ ਕਿੱਲੇ ਥਾਂ ਅੱਜ ਤਿਆਰ ਹੋ ਜੂਗਾ। ਪੰਜ ਸੌ ਪਝੱਤਰ ਯੂਬੋ।
ਅਰਜਨ ਨੋਵੋ ਡੀਲੈਕਸ ਮਾਡਲ, ਉਹਨੂੰ ਵੇਟ ਲਵਾਏ, ਉਹ ਐ ਪਿਆ ਨਾਲ। ਹੁਣ ਅੱਜ ਇਹ ਪਲਾਟ ਜਿਹੜਾ ਵਾ ਕਰਕੇ ਥਾਂ ਤਿਆਰ ਕਰ ਦਾਂਗੇ ਮੁਕੰਮਲ ਐਨ। ਆਹ ਰਹਿ ਗਿਆ ਛੋਟੀ ਜਿਹੀ ਪੱਤੀ ਪਈ ਬੰਨ ਕੇ, ਫਿਰ ਇਹਨੂੰ ਵੀ ਮਾਰ ਮਾਰ ਦੇਣਾ। ਅੱਜ ਗਰਮੀ ਪੰਤਾਲੀ ਡਿਗਰੀ ਟੈਂਪਰੇਚਰ ਸੀ, ਬਹੁਤ ਜ਼ਿਆਦਾ ਗਰਮੀ, ਪਰ ਜ਼ਿਮੀਂਦਾਰਾਂ ਦਾ ਕੰਮ ਆ ਡਟ ਕੇ ਰਹਿਣਾ ਪੈਣਾ। ਇਸੇ ਕਰਕੇ ਮੋਰਚਾ ਫਤਿਹ ਕੀਤਾ। ਆ ਮੇਰੇ ਵੀਰ ਦੇ ਅੱਜ ਵੈਲਡਿੰਗ ਪੈ ਗਿਆ, ਇਹ ਬਣਿਆ ਮਿਸਤਰੀ। ਕੋਈ ਨੀ, ਗੋਲੀ ਗਾਲੀ ਖਾ, ਹੁਣ ਛਾਂ ਭਾਲਦਾ ਫਿਰਦਾ, ਉਦੋਂ ਤੜਕੇ ਮੋਹਣਾ ਮਿਸਤਰੀ ਬਣ ਜਾਂਦਾ। ਪਾਣੀ ਮਾਰ ਪੁੱਤ ਤੇ ਜਿੰਨਾ ਅੱਖਾਂ 'ਚ ਵੱਜਦਾ। ਤੇ ਅੱਜ ਅਸੀਂ ਹੁਣ ਇਹ ਪਲਾਟ ਵਧੀਆ ਤਿਆਰ ਕਰਕੇ, ਤੁਸੀਂ ਹਿਸਾਬ ਲਾ ਲਓ ਵੀ ਐ ਤੂਤ ਜਿਹੜਾ ਵਾ ਵੇਖ ਲਓ ਪਾਣੀ ਨੇ ਸੁਕਾਤਾ, ਇਹ ਨਲਕਾ ਲੱਗਾ ਪਹਿਲੇ ਟਾਈਮ ਦਾ। ਇਹ ਪੈਲੀ 'ਚ ਇੰਨੀ ਮਿੱਟੀ ਪਈ ਆ ਵੀ ਆਹ ਜਿਹੜੀ ਖਾਲੀ ਸੀ ਨਾ, ਇਹ ਪੈਲੀ ਨੂੰ ਨੀਵੀਂ ਬਣਾਈ, ਹੁਣ ਪੈਲੀ ਖਾਲੀ ਨੂੰ ਉੱਚੀ ਹੋ ਗਈ ਆ। ਪਲਾਟ ਰੈਡੀ ਆ, ਥੋੜੀ ਬਸ ਆ ਗੁੱਠ ਰਹਿ ਗਈ ਆ ਖਿੱਚਣ ਵਾਲੀ, ਖਿੱਚ ਕੇ ਚਲੋ ਇੱਧਰ ਦਾ ਕੰਮ ਮੁਕੰਮਲ ਹੋ ਜਾਊਗਾ। ਆਹ ਟਾਹਲੀ ਦੀ ਛਾਂ ਅੱਜ ਵਧੀਆ, ਇਹਨੇ ਸਾਡੀ ਬਹੁਤ ਮਦਦ ਕੀਤੀ ਆ। ਦੁਪਹਿਰੇ ਬਹੁਤ ਜ਼ਿਆਦਾ ਗਰਮੀ ਹੈ, ਬੇਹਿਸਾਬੀ ਗਰਮੀ। ਜੱਟਾਂ ਜੁੱਟਾਂ ਨੂੰ ਕਾਹਦੀਆਂ ਗਰਮੀਆਂ, ਇਹ ਆਪਾਂ ਨੂੰ ਇਹ ਕੰਮ ਕਰਨੇ ਪੈਣੇ ਆ, ਆਪਣੇ ਬਹਾਨੇ ਨਹੀਂ ਚੱਲਣੇ। ਵੀ ਅੱਜ ਪੰਤਾਲੀ ਛਿਆਲੀ ਆ, ਅੱਜ ਸੰਤਾਲੀ ਭਲਾ ਪੰਜਾਹ ਹੀ ਹੋ ਜੇ, ਕੰਮ ਕਰਨੇ ਪੈਣੇ ਆ।
ਅੱਜ ਸਾਡਾ ਮੋਹਨ ਵੀ ਥੋੜਾ ਜਿਹਾ ਕਹਿੰਦਾ ਮੈਨੂੰ ਬੁਖਾਰ ਹੋ ਗਿਆ ਵਾ। ਇਹਦੀ ਰਾਤ ਦੀ ਡਿਊਟੀ ਆ ਕੰਪਿਊਟਰ ਕਿਰਾਏ ਤੇ, ਮੇਰੀ ਦਿਨੇ ਆ। ਬੁਖਾਰ ਆਪੇ ਲੱਗਣਾ ਪਹਿਲਾਂ, ਦੁਪਹਿਰੇ ਛੱਡ ਦਿੰਦਾ ਏਸੀ ਛੱਡ ਕੇ, ਜਦੋਂ ਬਾਹਰ ਨਿਕਲਦਾ ਉਦੋਂ ਆਂਦਾ ਵੀ ਮੈਨੂੰ ਗਰਮੀ ਲੱਗਦੀ ਆ। ਉਹਦੇ ਆਪਾਂ ਨੂੰ ਪਤਾ ਹੀ ਆ, ਜੇ ਤੇ ਬਾਹਰ ਕੰਮ ਲੱਗੇ ਰਹੀਏ ਤੇ ਫਿਰ ਕੋਈ ਗਰਮੀ ਨਹੀਂ ਹੁੰਦੀ, ਤੇ ਜੇ ਆਪਾਂ ਕੰਮੇ ਨਾ ਲੱਗੀਏ ਫਿਰ ਗਰਮੀ ਵੀ ਜ਼ਿਆਦਾ ਲੱਗਦੀ ਆ। ਹੁਣ ਮੈਂ ਕਿਹਾ ਵੀ ਦੁਪਹਿਰੇ ਰਾਤ ਨੂੰ ਇਹ ਚਲਾਉਂਦਾ ਵਾ ਪੰਜ ਘੰਟੇ, ਦਿਨੇ ਫਿਰ ਮੇਰੀ ਡਿਊਟੀ ਹੁੰਦੀ। ਅੱਜ ਮੈਂ ਕਿਹਾ ਚੱਲ ਲਾ ਘੜੀ ਲਾ, ਗਰਮੀ ਬੜੀ ਅੱਜ, ਖਲੋਤੇ ਨੀ ਟਰੈਕਟਰ। ਬਸ ਥੋੜਾ ਹੀ ਰਹਿ ਗਿਆ, ਕੰਮ ਕੰਪਲੀਟ ਹੋ ਹੀ ਗਿਆ।